ਸੋਰਠ ਮਹੱਲਾ ਪੰਜਵਾ। ਸੁਖੀਏ ਕਉ ਪੇਖੈ ਸਭ ਸੁਖੀਆ।
ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੇ ਭਾਣੇ ਕੋਇ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਜੀ
ਸੁਖੀਏ ਕਉ ਪੇਖੈ ਸਭ ਸੁਖੀਆ।
ਜਿਸ ਪ੍ਰਕਾਰ ਸੁਖੀਆ ਆਦਮੀ ਸਾਰਿਆਂ ਨੂੰ ਸੁਖੀਆ ਹੀ ਵੇਖਦਾ ਹੈ, ਸੁਖੀ ਨੂੰ ਸਾਰੇ ਸੁਖੀ ਪ੍ਰਤੀਤ ਹੁੰਦੇ ਹੈ। ਇਹ ਜਿਹਾ ਜਿਹਾ ਸਾਧ ਸੰਗਤ ਜੀ ਆਪਣਾ ਸੁਭਾਅ ਹੈ, ਉਹੀ ਜਿਹੀ ਸ੍ਰਿਸ਼ਟੀ ਪ੍ਰਤੀਤ ਹੁੰਦੀ ਹੈ। ਦ੍ਰਿਸ਼ਟੀ ਅਨੁਸਾਰ ਸ੍ਰਿਸ਼ਟੀ ਪ੍ਰਤੀਤ ਹੁੰਦੀ ਹੈ। ਜਿਹੀ ਜਿਹੀ ਕੋਈ ਦ੍ਰਿਸ਼ਟੀ ਲੈ ਕੇ ਬੈਠਾ ਹੈ, ਉਹੀ ਜਿਹੀ ਸ੍ਰਿਸ਼ਟੀ ਸਾਰਿਆਂ ਨੂੰ ਦਿਸਦੀ ਹੈ। ਸੁਖੀਏ ਜਿਹੜੇ ਪੁਰਖ ਹੈ, ਉਹਨੂੰ ਸਾਰੇ ਸੁਖੀ ਪ੍ਰਤੀਤ ਹੁੰਦੇ ਹਨ।
ਰੋਗੀ ਕੈ ਭਾਣੈ,
ਸੋ ਕਦ ਜਾਣੇ ਪੀਰ ਪਰਾਈ, ਜਾ ਕੇ ਅੰਤਰ ਦਰਦ ਨਾ ਪਾਈ।
ਰੋਗੀ ਕੈ ਭਾਣੈ ਸਭ ਰੋਗੀ।
ਜਿਹੜੇ ਰੋਗੀ ਹੈ ਉਹ ਹਸਪਤਾਲ ਜਾ ਜਾ ਕੇ ਵੇਖਿਓ, ਰੋਗੀ ਹਜ਼ਾਰਾਂ ਮੰਜੇ ਰੋਗੀਆਂ ਦੇ ਪਏ ਹੈ। ਰੋਗੀਆਂ ਦੇ ਭਾਵੇਂ ਸਾਰੇ ਰੋਗੀ ਹਨ।
ਕਰਨ ਕਰਾਵਨ ਹਾਰ ਸੁਆਮੀ।
ਇਸੇ ਪ੍ਰਕਾਰ ਜਿਹੜੇ ਬ੍ਰਹਮ ਦੇ ਸੁਖੀ ਹੈ, ਉਹਨਾਂ ਦੀ ਨਿਗਾਹ 'ਚ ਸਾਰੇ ਬ੍ਰਹਮ ਗਿਆਨ ਕਰਕੇ ਸੁਖੀ ਦਿਸਦੇ ਹੈ। ਰੋਗੀ ਜਿਹੜੇ ਹੰਕਾਰੀ ਪੁਰਖ ਹੈ, ਉਹਨਾਂ ਦੇ ਭਾਣੇ 'ਚ ਸਾਰੇ ਹੰਕਾਰੀ ਰੋਗੀ ਪ੍ਰਤੀਤ ਹੁੰਦੇ ਹਨ।
ਕਰਨ ਕਰਾਵਨ ਹਾਰ ਸੁਆਮੀ।
ਸਾਰਿਆਂ ਕਾਰਜਾਂ ਦੇ ਕਰਨ ਵਾਲਾ, ਕਰਾਉਣ ਵਾਲਾ ਸਰਬ ਕਾ ਮਾਲਕ ਆਪ ਪਰਮੇਸ਼ਰ।
ਆਪਨ ਹਾਥ ਸੰਜੋਗੀ।
ਆਪਣੇ ਹੱਥ ਹੀ ਰੱਖਿਆ ਹੈ ਸਾਰਿਆਂ ਦੇ ਕਰਮਾਂ ਦਾ ਪ੍ਰਾਰਬਧ ਦਾ ਸੰਜੋਗ ਪਰਮੇਸ਼ਰ ਨੇ। ਜਿਹੀ ਜਿਹੀ ਕਿਸੇ ਦੀ ਕਰਨੀ ਉਹਦੇ ਅਨੁਸਾਰ ਫਲ ਦਿੰਦਾ ਹੈ।
ਮਨ ਮੇਰੇ ਜਿਨ ਆਪਣਾ ਭਰਮ ਗਵਾਤਾ।
ਆਪਣ ਹੱਥ ਸੰਜੋਗੀ, ਜਿਨ੍ਹਾਂ ਨੂੰ ਆਪਣਾ ਹੱਥ ਕਿਰਪਾ ਦਾ ਰੱਖਿਆ, ਉਹ ਮਹਾਰਾਜ ਦੇ ਗੁਰ ਸ਼ਬਦ ਦੇ ਸੰਜੋਗੀ ਹੋਏ ਹੈ। ਉਹਨਾਂ ਨੂੰ ਆਪਣੇ ਹੱਥ ਵਿੱਚ ਕਿਰਪਾ ਰੂਪੀ ਹੱਥ ਦੁਆਰਾ ਆਪਦੇ ਸਰੂਪ ਦੇ ਸੰਜੋਗੀ ਬਣਾ ਲਿਆ ਹੈ।
ਮਨ ਮੇਰੇ ਜਿਨ ਆਪਣਾ ਭਰਮ ਗਵਾਤਾ।
ਇਹ ਮੇਰੇ ਪਿਆਰੇ ਮਨਾ, ਜਿਹਨੇ ਆਪਦੇ ਭਰਮ ਨੂੰ ਗਵਾ ਲਿਆ ਹੈ,
ਤਿਸ ਕੈ ਭਾਣੈ ਕੋਈ ਨਾ ਭੂਲਾ।
ਉਹਦੇ ਭਾਣੇ 'ਚ ਕੋਈ ਭੁੱਲਿਆ ਹੋਇਆ ਹੀ ਨਹੀਂ ਹੈ।
ਜਿਨ ਸਗਲੋ ਬ੍ਰਹਮ ਪਛਾਤਾ।
ਜਿਨ੍ਹਾਂ ਨੇ ਸਾਰਿਆਂ 'ਚ ਬ੍ਰਹਮ ਆਤਮਾ ਨੂੰ ਪਛਾਣ ਲਿਆ ਹੈ। ਮਨ ਮੇਰੇ ਜਿਨ ਗੁਰ ਕੇ ਭਾਣੇ ਆਪਣਾ ਭਰਮ ਗਵਾਤਾ, ਸਗਲੋ ਬ੍ਰਹਮ ਪਛਾਤਾ। ਇਹ ਮੇਰੇ ਮਨਾ, ਜਿਨ੍ਹਾਂ ਨੇ ਗੁਰਾਂ ਦੇ ਭਾਣੇ ਵਿੱਚ ਚੱਲ ਕੇ ਆਪਣਾ ਭਰਮ ਗਵਾ ਲਿਆ, ਸਾਰੇ ਬ੍ਰਹਮ ਨੂੰ ਪਛਾਣ ਲਿਆ, ਤਿਸ ਕੇ ਕੋਈ ਨਾ ਭੁੱਲਾ। ਉਹਦੇ ਅੰਦਰ ਕੋਈ ਭੁੱਲ ਅਗਿਆਨ ਦੀ ਨਹੀਂ ਰਹਿ ਜਾਂਦੀ, ਸਾਰੇ 'ਚ ਬ੍ਰਹਮ ਆਤਮਾ ਹੀ ਦਿਸਦਾ, ਐਸੀ ਦਿਵ ਦ੍ਰਿਸ਼ਟੀ ਜਾਗ ਪੈਂਦੀ ਹੈ।
ਰਹਾਉ। ਸੰਤ ਸੰਗ ਜਾ ਕਾ ਮਨ ਸੀਤਲ।
ਸੰਤਾਂ ਦੀ ਸੰਗਤ ਕਰਕੇ ਜਿਨ੍ਹਾਂ ਦਾ ਮਨ ਸੀਤਲ ਸ਼ਾਂਤ ਹੋ ਗਿਆ ਹੈ,
ਉਹ ਜਾਣੈ ਸਗਲੀ ਠਾਂਢੀ।
ਉਹ ਸਾਰੀ ਸ੍ਰਿਸ਼ਟੀ ਨੂੰ ਸ਼ਾਂਤ ਚਿੱਤ ਹੋਈ ਜਾਣਦਾ ਹੈ, ਠੰਡੀ ਜਾਣਦਾ ਹੈ।
ਹਉਮੈ ਰੋਗ ਜਾ ਕਾ ਮਨ ਵਿਆਪਤ।
ਜਿਨ੍ਹਾਂ ਪੁਰਖਾਂ ਦਾ ਹਉਮੈ ਰੋਗ 'ਚ ਮਨ ਵਿਆਪਕ ਲੱਗਾ ਹੋਇਆ ਹੈ,
ਉਹ ਜਨਮ ਮਰੈ ਬਿਲ ਲਾਂਤੀ।
ਉਹ ਆਪ ਵੀ ਜੰਮਦੇ ਮਰਦੇ, ਸ੍ਰਿਸ਼ਟੀ ਵੀ ਬਰਲਾਪ ਕਰਦੀ ਉਹਨਾਂ ਨੂੰ ਪ੍ਰਤੀਤ ਹੁੰਦੀ ਹੈ।
ਗਿਆਨ ਅੰਜਨ ਜਾ ਕੀ ਨੇਤਰੀ ਪੜਿਆ।
ਜਿਨ੍ਹਾਂ ਦੇ ਗਿਆਨ ਰੂਪੀ ਸੁਰਮਾ ਮਹਾਰਾਜ ਨੇ ਮਨ ਬੁੱਧ ਰੂਪੀ ਨੇਤਰਾਂ 'ਚ ਪਾ ਦਿੱਤਾ ਹੈ, ਜੁਗਤ ਰੂਪੀ ਸਲਾਈਆਂ ਦੁਆਰਾ।
ਤਾ ਕਉ ਸਰਬ ਪ੍ਰਗਾਸਾ।
ਉਹਨਾਂ ਨੂੰ ਸਾਰਿਆਂ 'ਚ ਬ੍ਰਹਮ ਆਤਮਾ ਦਾ ਹੀ ਪ੍ਰਕਾਸ਼ ਗਿਆਨ ਦਾ ਦਿਸਦਾ ਹੈ।
ਅਗਿਆਨ ਅੰਧੇਰਾ ਸੂਝਸ ਨਾਹੀ,
ਜਿਨ੍ਹਾਂ ਦੇ ਅੰਦਰ ਅਗਿਆਨ ਦਾ ਹਨੇਰਾ ਪਿਆ ਹੋਇਆ ਹੈ, ਉਹਨਾਂ ਨੂੰ ਕੁਝ ਵੀ ਦਿਸਦਾ ਨਹੀਂ, ਹੱਥ ਪਸਾਰਿਆ ਨਹੀਂ ਦਿਸਦਾ।
ਬਹੁੜ ਬਹੁੜ ਪਰਮਾਤਾ।
ਮੁੜ ਮੁੜ ਕੇ ਜੂਨਾਂ 'ਚ ਅਤਿਅੰਤ ਕਰਕੇ ਭਰਮਦਾ ਰਹਿੰਦਾ ਹੈ ਉਹ ਪੁਰਖ।
ਸੁਣ ਬੇਨੰਤੀ ਸੁਆਮੀ ਆਪਣੇ,
ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਆਪਣੇ ਸੁਆਮੀ ਅਕਾਲ ਪੁਰਖ, ਇਹ ਸਾਡੀ ਬੇਨਤੀ ਨੂੰ ਆਪ ਸੁਣੋ ਜੀ।
ਨਾਨਕ ਇਹ ਸੁਖ ਮੰਗੈ।
ਅਸੀਂ ਤਾਂ ਸੱਚੇ ਪਾਤਸ਼ਾਹ ਤੁਹਾਡੇ ਪਾਸੋਂ ਇਹੋ ਹੀ ਸੁੱਖ ਮੰਗਦੇ ਹਾਂ। ਗੁਰੂ ਸਾਹਿਬ ਦੱਸਦੇ ਆ,
ਜਹ Kirtan ਤੇਰਾ ਸਾਧੂ ਗਾਵੈ,
ਜਿੱਥੇ ਤੇਰੇ ਸੰਤ ਭਗਤ ਮਹਾਰਾਜ Kirtan ਜਸ ਗਾਉਂਦੇ ਆ, ਮੇਰਾ ਮਨ ਮਹਾਰਾਜ ਉੱਥੇ ਲੱਗੇ।
ਤਹ ਮੇਰਾ ਮਨ ਲਾਗੈ।
ਇਉਂ ਸਾਡਾ ਚਿੱਤ ਇਕਾਗਰ ਹੋ ਕੇ ਤੇਰੇ ਵਿੱਚ ਜੁੜੇ। ਮਨੋਮਈ ਸ੍ਰਿਸ਼ਟੀ ਹੈ ਸਾਰਿਆਂ ਦੀ, ਜਿਨ੍ਹਾਂ ਮਨ ਆਪਦੇ Simran 'ਚ ਲੱਗਾ ਹੈ ਉਹਨਾਂ ਨੂੰ ਭਰਮ ਚੱਕਿਆ ਗਿਆ, ਸਾਰਿਆਂ 'ਚ ਤੇਰਾ ਸਰੂਪ ਦਿਸਦਾ ਹੈ।
ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਸੁਖ ਮੰਗੈ।
ਨਾਨਕ ਇਹ ਸੁਖ ਮੰਗੈ, ਜੈ Kirtan ਤੇਰਾ ਸਾਧ
ਜਹ Kirtan ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ।
ਤੈ ਮੇਰਾ ਮਨ ਲਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸੋਰਠ ਮਹੱਲਾ ਪੰਜਵਾਂ। ਧੰਨ ਸੰਤਨ ਕਾ ਧੰਨ ਸੰਤਨ ਕਾ,
ਹੁਣ ਗੁਰੂ ਮਹਾਰਾਜ ਸਾਹਿਬ ਕਿਰਪਾਲਤਾ ਕਰਕੇ ਫਰਮਾਉਂਦੇ ਹਨ,
ਧੰਨ ਸੰਤਨ ਕਾ ਧੰਨ ਸੰਤਨ ਕਾ,
ਸੰਤਨ ਸ਼ਬਦ ਇੱਥੇ ਗੁਰਾਂ ਦਾ ਤੇ ਗੁਰੂ ਸਾਹਿਬ ਦੇ ਸਿੱਖਾਂ ਦਾ ਸਾਂਝਾ ਵਾਚਕ ਸਮਝ ਲੈਣਾ, ਜੋ ਬੰਦਗੀ ਕਰਨ ਵਾਲੇ ਪ੍ਰੇਮੀ ਹਨ, ਜਿਨ੍ਹਾਂ ਸਾਸ ਗਿਰਾਸ ਨ ਵਿਸਰੈ, ਹਰਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਇਹ ਕਰ ਕਿਰਪਾ ਸੰਤ ਆਪ ਕਰੇ ਹੈ। ਸੰਤ ਰੂਪ ਜਿਸ ਪ੍ਰਕਾਰ ਮਹਾਰਾਜ ਕਲਗੀਧਰ ਨੇ ਕਿਹਾ, ਸਮੇਂ ਸੰਤ ਪਰ ਹੋਤ ਸਹਾਈ, ਤਾਂ ਤੇ ਸੰਖਿਆ ਸੰਤ ਸੁਨਾਈ। ਸੰਤ ਦੇ ਉੱਤੇ ਸਮੇਂ ਚੰਤ ਨੂੰ ਸਹਾਇਤਾ ਕਰਦਾ ਹੈ। ਇਸ ਕਰਕੇ ਸੰਤਾਂ ਦੀ ਸੰਖਿਆ ਗਿਣਤੀ ਵਾਹਿਗੁਰੂ ਨੂੰ ਵੀ ਸੰਤ ਕਹੀਦਾ, ਇਹ ਗਿਣਤੀ 'ਚ ਸੁਣਾ ਦਿੱਤਾ ਹੈ ਅਸੀਂ। ਇਸ ਪ੍ਰਕਾਰ ਸਾਹਿਬ ਸਿੰਘ ਜੀ ਸੰਤ ਪਰਮੇਸ਼ਰ ਦਾ ਨਾਮ ਵੀ ਹੈ, ਗੁਰਾਂ ਦਾ ਨਾਮ ਵੀ ਹੈ, ਤੇ ਤਤਵ ਦਾ ਨਾਮ ਵੀ ਹੈ, ਜਗਿਆਸੂਆਂ ਦਾ ਨਾਮ ਵੀ ਹੈ। ਜਿਹਾ ਜਿਹਾ ਅਧਿਕਾਰ ਹੋਵੇ ਉਸ ਤਰ੍ਹਾਂ ਇਹ ਸ਼ਬਦ ਸਿੱਖਾਂ ਦਾ ਵਾਚਕ ਵੀ ਹੈ। ਹਜ਼ੂਰ ਨੇ ਵਰਤਣਾ ਕੀਤਾ ਹੈ।
ਧੰਨ ਸੰਤਨ ਕਾ ਧੰਨ ਸੰਤਨ ਕਾ।
ਸੰਤਨ ਬਹੁ ਬਚਨ ਹੈ ਗੁਰੂ ਨਾਨਕ ਸਾਹਿਬ ਜੀ, ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਸਾਹਿਬ ਜੀ, ਗੁਰੂ ਰਾਮਦਾਸ ਸਾਹਿਬ ਜੋ ਸੰਤ ਹਨ। ਸਾਡਾ ਤਨ ਵੀ ਉਹਨਾਂ ਸੰਤਾਂ ਸਤਿਗੁਰਾਂ ਦਾ ਹੈ, ਧਨ ਵੀ ਸਾਡਾ ਸਤਿਗੁਰੂ ਸੰਤਾਂ ਦਾ ਹੀ ਹੈ।
ਮਨ ਸੰਤਨ ਕਾ ਕੀਆ,
ਆਪਣਾ ਮਨ ਵੀ ਅਸੀਂ ਸੰਤਾਂ ਗੁਰਾਂ ਦਾ ਹੀ ਕੀਤਾ ਹੈ।
ਸੰਤ ਪ੍ਰਸਾਦ ਹਰ ਨਾਮ ਧਿਆਇਆ।
ਸੰਤ ਗੁਰੂ ਰਾਮਦਾਸ ਸਾਹਿਬ ਜੀ ਦੀ ਪ੍ਰਸਾਦ ਕਿਰਪਾ ਕਰਕੇ ਹਰੀ ਅਕਾਲ ਪੁਰਖ ਦੇ ਨਾਮ ਨੂੰ ਧਿਆਉਣਾ ਕੀਤਾ
ਸਰਬ ਕੁਸਲ ਤਬ ਥੀਆ।
ਸਾਰਿਆਂ 'ਚ ਕੁਸ਼ਲ ਆਨੰਦ ਤਦੋਂ ਦਾ ਹੋਇਆ ਹੈ। ਸਾਰੇ ਕੁਸ਼ਲ ਆਨੰਦ ਇੱਕ ਰਾਜੇ ਤੋਂ ਲਾ ਕੇ ਬ੍ਰਹਮਾ ਦੇ ਦਰਜੇ ਤੱਕ ਜੋ 11 ਦਰਜੇ ਸੁਖ ਦੇ ਮੰਨੇ ਹੈ, ਇਹ ਸਾਰੇ ਸੁਖ ਤਦੋਂ ਹੋ ਗਏ। ਜੀਵਨ ਮੁਕਤ ਨੂੰ ਜੋ ਸੁਖ ਹੋਇਆ ਉਹ ਬ੍ਰਹਮਾ ਜੀ ਨੂੰ ਵੀ ਸਾਰੀ ਉਮਰ 'ਚ ਇੰਨਾ ਸੁਖ ਨਹੀਂ ਜਿੰਨਾ ਜੀਵਨ ਮੁਕਤ ਨੂੰ ਵਸਿਸ਼ਟ ਜੀ ਨੇ ਲਿਖਿਆ। 14 ਵਾਰੀ ਅੱਖ ਖੋਲ੍ਹਣ ਤੇ ਮੀਚਣ ਵਿੱਚ ਜਿੰਨਾ ਆਨੰਦ ਹੋਇਆ, ਇੰਨਾ ਬ੍ਰਹਮਾ ਨੂੰ ਸਾਰੀ ਉਮਰ 'ਚ ਆਨੰਦ ਨਹੀਂ ਹੈ। ਇਸ ਪ੍ਰਕਾਰ ਦਾ ਆਨੰਦ ਹੈ ਉਹ ਤਾਂ ਸਾਰਿਆਂ ਸੁੱਖਾਂ ਵਿੱਚੋਂ ਆਤਮ ਸੁੱਖ ਤਦੋਂ ਪ੍ਰਾਪਤ ਹੋਇਆ।
ਸੰਤਨ ਬਿਨ ਅਵਰ ਨਾ ਦਾਤਾ ਬੀਆ।
ਸੰਤਾਂ ਭਗਤਾਂ ਤੋਂ ਬਗੈਰ ਬੀਆ ਦੂਜਾ ਦਾਤਾ ਨਹੀਂ ਹੈ ਸੰਸਾਰ ਦੇ ਅੰਦਰ। ਸੰਤਨ ਗੁਰਾਂ ਤੋਂ ਬਗੈਰ ਕੋਈ ਵੀ ਦਾਤਾ ਨਹੀਂ ਹੈ ਪੈਦਾ ਹੋਇਆ।
ਜੋ ਜੋ ਸਰਨ ਪਰੈ ਸਾਧੂ ਕੀ,
ਜਿਹੜੇ ਜਿਹੜੇ ਪੁਰਖ ਸਾਧੂ ਸ੍ਰੇਸ਼ਟ ਮਹਾਂਪੁਰਖਾਂ ਦੀ ਸ਼ਰਨ ਵਿੱਚ ਪੈ ਜਾਂਦੇ ਹਨ,
ਸੋ ਪਾਰ ਗਰਾਮੀ ਕੀਆ।
ਉਹ ਗ੍ਰਾਮ ਸਮੂਹ ਸੰਸਾਰ ਤੋਂ ਪਾਰ ਕਰ ਦਿੱਤੇ, ਮਹਾਰਾਜ ਮੁਕਤ ਕਰ ਦਿੱਤੇ ਹੈ।
ਰਹਾਉ। ਕੋਟ ਪਰਾਧ ਮਿਟਹਿ ਜਨ ਸੇਵਾ।
ਮਹਾਰਾਜ ਦੇ ਜਨਾਂ ਪਿਆਰਿਆਂ ਦੀ ਟਹਿਲ ਕਰਕੇ ਕਰੋੜਾਂ ਅਪਰਾਧ ਜਿਹੜੇ ਗੁਨਾਹ ਹੋਣਗੇ, ਅਪਰਾਧ ਪਾਰ ਦੀ ਸ਼ਿਕਾਰੀਆਂ ਵਾਂਗੂ ਕਿਸੇ ਨੂੰ ਮਾਰਦੇ ਹੀ ਰਹਿਣਾ, ਇਹ ਜਿਹੜੇ ਗੁਨਾਹ ਕੀਤੇ ਹੋਏ ਹਨ ਉਹ ਕਰੋੜਾਂ ਅਪਰਾਧ ਇੱਕ ਛਿੰਨ ਦੇ ਵਿੱਚ ਹੀ ਨਾਸ ਹੋ ਜਾਂਦੇ ਹਨ।
ਕੋਟ ਪਰਾਧ ਮਿਟਹਿ ਜਨ ਸੇਵਾ।
ਜਨਾਂ ਦੀ ਸੇਵਾ ਕਰਕੇ ਕਰੋੜਾਂ ਜਨਮਾਂ ਦੇ ਅਪਰਾਧ ਔਗਣ ਮਿਟ ਜਾਂਦੇ ਹਨ।
ਹਰ Kirtan ਰਸ ਗਾਈਐ।
ਜੇ ਕਰਕੇ ਹਰੀ ਦਾ Kirtan ਪ੍ਰੇਮ ਦੇ ਨਾਲ ਗਾਉਣਾ ਕਰੀਏ ਜਨਾਂ ਦੀ ਟਹਿਲ ਕਰਕੇ,
ਈਹਾ ਸੁਖ ਆਗੈ ਮੁਖ ਊਜਲ।
ਇਸ ਲੋਕ 'ਚ ਵੀ ਸੁਖੀ ਹੋਈਦਾ, ਅੱਗੇ ਪਰਲੋਕ 'ਚ ਵੀ ਉਜਲਾ ਮੁਖ ਹੁੰਦਾ ਹੈ।
ਜਨ ਕਾ ਸੰਗ ਵਡ ਭਾਗੀ ਪਾਈਐ।
ਮਹਾਰਾਜ ਦੇ ਜਿਹੜੇ ਜਨ ਭਗਤ ਆ ਉਹਨਾਂ ਦਾ ਸਤਸੰਗ ਉੱਤਮ ਭਾਗਾਂ ਕਰਕੇ ਪਾਇਆ ਜਾਂਦਾ ਹੈ।
ਰਸਨਾ ਏਕ ਅਨੇਕ ਗੁਣ ਪੂਰਨ।
ਸਾਡੀ ਰਸਨਾ ਇੱਕ ਹੈ, ਮਹਾਂਪੁਰਖਾਂ 'ਚ ਅਨੇਕਾਂ ਗੁਣਾਂ ਕਰਕੇ ਪੂਰਨ ਲਬਾਲਬ ਭਰੇ ਹੋਏ ਹਨ।
ਜਨ ਕੀ ਕੇਤਕ ਉਪਮਾ ਕਹੀਐ।
ਇਹ ਜਿਹੜੇ ਪਿਆਰੇ ਮਹਾਰਾਜ ਦੇ ਜਨ ਸੇਵਕ ਆ ਉਹਨਾਂ ਦੀ ਕਿਤਨੀ ਕੁ ਮਹਿਮਾ ਕਹਿ ਸਕੀਏ, ਦੱਸ ਸਕੀਏ, ਦੱਸੀ ਨਹੀਂ ਜਾ ਸਕਦੀ।
ਅਗਮ ਅਗੋਚਰ ਸਦ ਅਵਨਾਸੀ।
ਅਗਮ ਮਨ ਦੀ ਗਮਤਾ ਤੋਂ ਪਰੇ ਹੈ, ਜੋ ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਸਦਾ ਨਾਸ ਤੋਂ ਰਹਿਤ ਬ੍ਰਹਮ ਹੈ।
ਸਰਣ ਸੰਤਨ ਕੀ ਲਹੀਐ।
ਉਹ ਸਰੂਪ ਸੰਤਾਂ ਭਗਤਾਂ ਦੀ ਸ਼ਰਨ ਚ ਪੈਣੇ ਕਰਕੇ ਲਖ ਲਈਦਾ, ਪ੍ਰਾਪਤ ਕਰੀਦਾ ਹੈ। ਆ ਸੰਤਾਂ ਨੂੰ ਬਹਿ ਜਾਂਦੇ ਕਰੋ ਜੀ।
ਨਿਰਗੁਣ ਨੀਚ ਅਨਾਥ ਅਪਰਾਧੀ।
ਬੈਠੋ।
ਨਿਰਗੁਣ ਨੀਚ ਅਨਾਥ ਅਪਰਾਧੀ।
ਹੇ ਮਹਾਰਾਜ, ਅਸੀਂ ਨਿਰਗੁਣ ਹਾਂ, ਸਾਡੇ ਸਭ ਸੰਤੋਖ ਆ ਤੇ ਕੋਈ ਗੁਣ ਨਹੀਂ ਹੈ। ਨੀਚ ਨੀਚ ਕਰਮਾਂ ਨੂੰ ਕਰਨ ਵਾਲੇ ਹਾਂ, ਲੋਭ ਆਦਿਕਾਂ ਨੂੰ, ਅਪਰਾਧੀ ਹੋਰ ਦੇਵੀ ਦੇਵਤਿਆਂ ਦੀ ਆਰਾਧਨਾ ਵਿੱਚ ਲੱਗੇ ਹੋਏ ਹਾਂ।
ਓਟ ਸੰਤਨ ਕੀ ਆਹੀ।
ਇੰਨਿਆਂ ਗੁਨਾਹਾਂ ਦੇ ਸਹਿਤ ਹੁੰਦਿਆਂ ਹੋਇਆਂ ਫੇਰ ਵੀ ਸੰਤਾਂ ਭਗਤਾਂ ਦੀ ਓਟ ਟੇਕ ਆਹੀ ਚਾਹਣਾ ਕੀਤੀ ਹੈ, ਪ੍ਰਾਪਤ ਕੀਤੀ ਹੈ।
ਬੂਡਤ ਮੋਹ ਗ੍ਰਹਿ ਅੰਧ ਕੂਪ ਮਹਿ।
ਹੇ ਮਹਾਂਪੁਰਖੋ, ਅਸੀਂ ਮੋਹ ਰੂਪੀ ਘਰ ਦੇ ਮੋਹ ਰੂਪੀ ਅੰਧੇ ਖੂਹ ਦੇ ਵਿੱਚ ਡੁੱਬ ਰਹੇ ਹਾਂ।
ਨਾਨਕ ਲਿਹੋ ਨਿਵਾਹੀ।
ਸਾਨੂੰ ਵੀ ਮਹਾਰਾਜ ਸਰੀਰ ਰੂਪੀ ਘਰ ਦੇ ਮੋਹ ਦੇ ਅੰਧੇ ਖੂਹ ਦੇ ਵਿੱਚ ਡਿੱਗ ਰਹੇ, ਹਨੇਰੇ ਖੂਹ ਦੇ ਵਿੱਚ, ਅਗਿਆਨ ਦਾ ਹਨੇਰਾ ਹੈ, ਸਾਨੂੰ ਸਮਝ ਨਹੀਂ ਕਿ ਸਰੀਰ ਸਦਾ ਕਾਇਮ ਰਹਿਣੇ ਕਿ ਨਾਸ ਹੋ ਜਾਣੇ ਹੈ। ਕਿਰਪਾ ਕਰਕੇ ਸਾਨੂੰ ਸਿਰ ਤੋੜ ਮਹਾਂਪੁਰਖੋ ਨਿਭਾ ਲਓ, ਮੁਕਤ ਕਰ ਦਿਓ, ਐਸੀ ਕਿਰਪਾ ਕਰੋ। ਸਤਿਗੁਰੂ ਜੀ ਇਸ ਪ੍ਰਕਾਰ ਜਾਂਚ ਆਪਾਂ ਨੂੰ ਦੱਸਦੇ ਹਨ।
ਸੋਰਠ ਮਹੱਲਾ ਪੰਜਵਾ ਘਰ ਪਹਿਲਾ। ਜਾ ਕੈ ਹਿਰਦੈ ਵਸਿਆ ਤੂੰ ਕਰਤੇ।
ਪਹਿਲੇ ਘਰ ਸੁਰਤਾਰ ਚ ਹਜ਼ੂਰ ਪੰਜਵੇਂ ਸਰੂਪ ਚ ਉਚਾਰਦੇ ਹਨ, ਹੇ ਪਰਮੇਸ਼ਰ, ਜਿਨ੍ਹਾਂ ਦੇ ਹਿਰਦੇ ਵਿੱਚ ਆਪ ਕਰਤਾ ਪੁਰਖ ਜੀ ਤੁਸੀਂ ਵਸ ਗਏ ਹੋ,
ਤਾ ਕੀ ਤੈਂ ਆਸ ਪੁਜਾਈ।
ਉਹਨਾਂ ਦੀ ਹੇ ਪਰਮੇਸ਼ਰ ਇਹ ਲਾਡ ਨਾਲ ਹੈ, ਇੱਕ ਵਾਕ ਬੋਲਦੇ ਹੈ, ਉਹਨਾਂ ਦੀ ਤੈਂ ਸੱਚੇ ਪਾਤਸ਼ਾਹ ਆਸ਼ਾ ਪੂਰੀ ਕਰ ਦਿੱਤੀ ਹੈ।
ਦਾਸ ਆਪਣੇ ਕਉ ਤੂੰ ਵਿਸਰਹਿ ਨਾਹੀ।
ਹੇ ਅੰਤਰਜਾਮੀ, ਆਪਦੇ ਸੇਵਕਾਂ ਨੂੰ ਤੂੰ ਇੱਕੋ ਹੋਇਆ ਨਾ ਪਰਮੇਸ਼ਰ, ਇਸ ਕਰਕੇ ਬਹੁ ਬਚਨ ਵੀ ਕੀ ਕਹਿਣੇ ਹੈ, ਆਪਦੇ ਸੇਵਕਾਂ ਨੂੰ ਤੁਸੀਂ ਮਹਾਰਾਜ ਭੁੱਲਦੇ ਨਹੀਂ ਹੋ।
ਚਰਨ ਧੂਰ ਮਨ ਭਾਈ।
ਸਾਡੇ ਮਨ 'ਚ ਸੱਚੇ ਪਾਤਸ਼ਾਹ ਆਪਦੇ ਚਰਨਾਂ ਦੀ ਧੂੜ ਪਾਉਂਦੀ ਹੈ।
ਤੇਰੀ ਅਕਥ ਕਥਾ ਕਥਨ ਨਾ ਜਾਈ।
ਹੇ ਮਹਾਰਾਜ, ਜਿਹੜੀ ਤੇਰੀ ਅਕਥ ਕਥਾ ਸ਼ਕਤੀ ਬਿਰਤੀ ਕਰਕੇ ਜੋ ਕਿਸੇ ਪ੍ਰਕਾਰ ਵੀ ਕਥਨ ਨਹੀਂ ਕੀਤੀ ਜਾਂਦੀ, ਨਾ ਪਦਾਂ ਦੇ ਅਰਥ ਕਰਕੇ ਕਥਨ ਕੀਤੀ ਜਾ ਸਕਦੀ ਹੈ, ਨਾ ਯੋਜਨਾ ਬਿਰਤੀ ਕਰਕੇ ਕਿਸੇ ਪ੍ਰਕਾਰ ਕਥਨ ਕੀਤੀ ਜਾ ਸਕਦੀ ਹੈ, ਨਾ ਸੱਚੇ ਪਾਤਸ਼ਾਹ ਜੀ ਉਹ ਜਿਹੜੇ ਪਦਾਂ ਦੀ ਸ਼ਕਤੀ ਵਾਲੇ ਵਾਕ ਹਨਗੇ ਉਹਦੇ ਵਿੱਚ ਇੱਕ ਤਾਂ ਬਿਰਤੀ ਸਾਧ ਸੰਗਤ ਜੀ ਇਸ ਪ੍ਰਕਾਰ ਦੀ ਪਦਾਂ ਦੀ ਸ਼ਕਤੀ ਬਿਰਤੀ ਨੂੰ ਤਿੰਨ ਪ੍ਰਕਾਰ ਦੀ ਕਥਨ ਕੀਤਾ ਹੈ। ਇੱਕ ਤਾਂ ਰੂੜੀ ਪਦ ਹੁੰਦਾ ਹੈ, ਰੂੜੀ ਜਿਵੇਂ ਗੜਵਾ ਸ਼ਬਦ ਹੈ, ਡੋਲ ਸ਼ਬਦ ਹੈ, ਅਤੇ ਇਸੇ ਪ੍ਰਕਾਰ ਫੌੜਾ ਹੈ, ਰੋਟੀ ਹੈ, ਇਹ ਰੂੜੀ ਸ਼ਬਦ ਹਨ। ਰੋ ਤੇ ਟੀ ਵੱਖੋ ਵੱਖਰੇ ਕੁਛ ਨਹੀਂ ਬਣਦੇ। ਇਹ ਰੂੜੀ ਸ਼ਬਦ ਹੈ। ਇੱਕ ਰੂੜੀ ਯੋਗ ਹੈ, ਰੂੜੀ ਵੀ ਹੋਣਾ ਜਿਵੇਂ ਲਗਾਮ, ਇਹ ਰੂੜੀ ਵੀ ਹੈ ਤੇ ਲਗਾਮ ਲਗਨ ਆਮ, ਇਹ ਯੋਗ ਵੀ ਹੈ। ਇਸ ਪ੍ਰਕਾਰ ਇਹ ਰੂੜੀ ਤੇ ਯੋਗ ਦੋਵੇਂ ਇਕੱਠੇ ਬਣ ਜਾਂਦੇ ਹੈ। ਯੋਗ ਤੇ ਰੂੜੀ ਤੇ ਰੂੜੀ, ਇਹਨਾਂ ਸ਼ਬਦਾਂ ਕਰਕੇ ਜੋ ਕਥਨ ਨਾ ਕੀਤਾ ਜਾਵੇ ਉਹ ਲੱਖਣਾਂ ਕਰਕੇ ਕੀਤਾ ਜਾਂਦਾ ਹੈ। ਉਹ ਤੇਰੀ ਕਥਾ ਮਹਾਰਾਜ ਸ਼ਕਤੀ ਬਿਰਤੀ ਕਰ ਕਥਨ ਨਹੀਂ ਕੀਤਾ ਜਾਂਦਾ, ਤੇਰਾ ਸਰੂਪ ਅਕਥ ਹੈ। ਕਥਾ ਕਥਨ ਨਹੀਂ ਕੀਤੀ ਜਾਂਦੀ ਸ਼ਕਤੀ ਬਿਰਤੀ ਕਰਕੇ ਕੋਈ ਯਤਨ ਕਰੇ ਜੇ।
ਗੁਣ ਨਿਧਾਨ ਸੁਖ ਦਾਤੇ ਸੁਆਮੀ।
ਲਖਣਾ ਬਿਰਤੀ ਦੁਆਰਾ ਹੀ ਸਤਿਗੁਰੂ ਕਿਰਪਾ ਕਰਕੇ ਦੱਸਦੇ ਹਨ। ਹਾਂਜੀ, ਲੱਖ ਸਰੂਪ ਨੂੰ ਜੋ ਲਿਖਾਉਣ ਵਾਲੀ ਲਖਣਾ ਹੈ। ਹਾਂਜੀ,
ਗੁਣ ਨਿਧਾਨ ਸੁਖ ਦਾਤੇ ਸੁਆਮੀ,
ਹੇ ਗੁਣਾਂ ਦੇ ਖਜ਼ਾਨੇ, ਸਰਬ ਸੁਖਾਂ ਦੇ ਦਾਤੇ ਸੁਆਮੀ ਮਾਲਕ ਜੀ, ਆਪ ਦੀ ਸਾਰਿਆਂ ਤੋਂ ਉੱਚੀ ਹਿਰਨਗਰਭ ਆਦਿਕਾਂ ਤੋਂ, ਅਭਿਆਕ੍ਰਿਤ ਆਦਿਕਾਂ ਤੋਂ, ਬਰਾਤ ਆਦਿਕਾਂ ਤੋਂ ਸਭ ਤੋਂ ਇਹ ਸਭ ਮਾਇਆ ਦੀ ਅੰਸ਼ ਕਰਕੇ ਬਣੇ ਹੋਏ ਨਾਮ ਹੈ, ਸਭ ਤੋਂ ਆਪ ਦੀ ਉੱਚੀ ਮਹਿਮਾ ਹੈ।
ਸਭ ਤੇ ਊਚ ਵਡਾਈ। ਰਹਾਉ। ਸੋ ਸੋ ਕਰਮ ਕਰਤ ਹੈ ਪ੍ਰਾਣੀ,
ਇਹ ਪ੍ਰਾਣਾ ਧਾਰੀ ਜੀਵ ਉਹ ਕਰਮਾਂ ਨੂੰ ਕਰਦੇ ਹਨ
ਜੈਸੀ ਤੁਮ ਲਿਖ ਪਾਈ।
ਜਿਸ ਪ੍ਰਕਾਰ ਦੀ ਤੁਸੀਂ ਵਾਸ਼ਨਾ ਅਨੁਸਾਰ ਇਹਨਾਂ ਦੇ ਅੰਦਰ ਲਿਖਤ ਪਾਤੀ ਅੰਤःਕਰਨ ਦੇ ਉੱਤੇ।
ਸੇਵਕ ਕਉ ਤੁਮ ਸੇਵਾ ਦੀਨੀ,
ਜਿਹੜੇ ਮਹਾਰਾਜ ਪ੍ਰੇਮੀ ਹਨ, ਸਰਧਾ ਵਾਲੇ ਹਨ, ਉਹਨਾਂ ਸੇਵਕਾਂ ਨੂੰ ਆਪਦੀ ਭਜਨ Simran ਦੀ, ਭਗਤੀ ਦੀ ਇਹ ਪਹਿਲ ਦੇ ਦਿੱਤੀ ਹੈ।
ਦਰਸ਼ਨ ਦੇਖ ਅਘਾਈ।
ਉਹ ਤਾਂ ਮਹਾਰਾਜ ਆਪਦੇ ਦਰਸ਼ਨ ਵੇਖ ਕੇ ਤ੍ਰਿਪਤ ਹੁੰਦੇ ਹਨ।
ਸਰਬ ਨਿਰੰਤਰ ਤੁਮਹਿ ਸਮਾਨੇ,
ਹੇ ਅੰਤਰਜਾਮੀ, ਆਪ ਸਾਰਿਆਂ ਦੇ ਅੰਦਰ ਹੀ ਅੰਤਰੇ ਤੋਂ ਰਹਿਤ, ਭੇਦ ਤੋਂ ਰਹਿਤ, ਸਾਰਿਆਂ ਦਾ ਆਤਮਾ ਰੂਪ ਹੋ ਕੇ ਸਮਾਏ ਹੋਏ ਹੋ।
ਜਾ ਕਉ ਤੁਧ ਆਪ ਬੁਝਾਈ।
ਪਰ ਜਿਨ੍ਹਾਂ ਨੂੰ ਗੁਰਾਂ ਦੁਆਰਾ ਤੁਸੀਂ ਇਹ ਆਪਣੇ ਸਰੂਪ ਦੀ ਬੁਝਾਈ ਸਿੱਖਿਆ ਸਮਝਾਈ ਹੈ, ਉਹਨਾਂ ਨੂੰ ਪਤਾ ਲੱਗਾ ਹੈ ਸੱਚੇ ਪਾਤਸ਼ਾਹ।
ਗੁਰ ਪ੍ਰਸਾਦ ਮਿਟਿਓ ਅਗਿਆਨਾ,
ਉਹੀ ਲਫ਼ਜ਼ ਕਹਿਤਾ ਗੁਰਾਂ ਦੀ ਕਿਰਪਾ ਦੁਆਰਾ ਜਿਨ੍ਹਾਂ ਨੂੰ ਬੁਝਾਇਆ ਹੈ, ਉਹਨਾਂ ਦਾ ਅਗਿਆਨ ਮਿਟ ਗਿਆ। ਸਤਿਗੁਰੂ ਜੀ ਕਹਿੰਦੇ ਹਨ,
ਪ੍ਰਗਟ ਭਏ ਸਭ ਠਾਈ।
ਉਹਨੂੰ ਮਹਾਰਾਜ ਸਾਰਿਆਂ ਲੋਕਾਂ 'ਚ ਸਾਰੀਆਂ ਜਗ੍ਹਾ 'ਚ ਆਪ ਪ੍ਰਗਟ ਹੋ ਗਏ ਹੋ।
ਸੋਈ ਗਿਆਨੀ ਸੋਈ ਧਿਆਨੀ,
ਉਹੋ ਹੀ ਨਿਰਗੁਣ ਸਰੂਪ ਦੇ ਗਿਆਨ ਵਾਲਾ ਗਿਆਨੀ ਹੈ, ਉਹੀ ਸਰਗੁਣ ਸਰੂਪ ਦੇ ਧਿਆਨ ਲਾਉਣ ਵਾਲਾ ਧਿਆਨੀ ਹੈ,
ਸੋਈ ਪੁਰਖ ਸੁਭਾਈ।
ਉਹੀ ਸੋਭਾ ਵਾਲਾ ਪੁਰਖ ਪੂਰਨ ਪੁਰਖ ਹੈ।
ਕਹੋ ਨਾਨਕ ਜਿਸ ਭਏ,
ਸੋਈ ਗਿਆਨ ਸਰੂਪ ਦੇ ਪ੍ਰਕਾਸ਼ ਵਾਲਾ ਪਰੋਖ ਗਿਆਨ ਵਾਲਾ, ਸੋ ਭਾਈ ਪ੍ਰਕਾਸ਼ ਵਾਲਾ ਪੂਰਨ ਪੁਰਖ ਹੈ।
ਕਹੋ ਨਾਨਕ ਜਿਸ ਭਏ ਦਇਆਲਾ,
ਇਹ ਗੁਣ ਮਹਾਰਾਜ ਸਾਰੇ ਕਿਸੇ ਵਿੱਚ ਹੈ। ਸਤਿਗੁਰੂ ਨਾਨਕ ਦੇਵ ਜੀ ਕਹਿੰਦੇ, ਜਿਨ੍ਹਾਂ ਤੇ ਮਹਾਰਾਜ ਆਪ ਦਿਆਲਤਾ ਕੀਤੀ ਹੋਏ ਉਹ ਦਿਆਲੂ,
ਤਾ ਕਉ ਮਨ ਤੇ ਬਿਸਰ ਨਾ ਜਾਈ।
ਉਹਨਾਂ ਨੂੰ ਸੱਚੇ ਪਾਤਸ਼ਾਹ ਮਨ ਚੋਂ ਨਹੀਂ ਭੁੱਲ ਜਾਂਦੇ, ਐਸੀ ਬਖਸ਼ਿਸ਼ ਕਰਦੇ ਹੋ ਆਪ।
ਸੋਰਠ ਮਹੱਲਾ ਪੰਜਵਾ। ਸਗਲ ਸਮਗਰੀ ਮੋਹ ਵਿਆਪੀ,
ਇਹ ਜਿੰਨੀ ਸਾਰੀ ਸਮੱਗਰੀ ਸਮੁਦਾਇ ਨਾ ਪਦਾਰਥਾਂ ਦਾ ਇਕੱਠ ਹੈ, ਸਾਰੀ ਮੋਹ ਦੇ ਵਿੱਚ ਹੀ ਲੱਗੀ ਹੋਈ ਹੈ, ਜਿੰਨੀ ਸਮੁਦਾਇ ਸ੍ਰਿਸ਼ਟੀ ਦਾ ਹੈ।
ਕਬ ਊਚੇ ਕਬ ਨੀਚੇ,
ਕਦੇ ਮੰਦ ਕਰਮ ਕਰਕੇ ਨੀਵੇਂ ਨਰਕ ਆਦਿਕਾਂ ਜਾ ਰਹਿੰਦੇ ਹੈ, ਕਦੇ ਪੁੰਨ ਆਦਿ ਕਰਕੇ ਉੱਚੇ ਸਵਰਗ ਆਦਿਕਾਂ 'ਚ ਪਹੁੰਚ ਜਾਂਦੇ ਹਨ। ਕਬ ਉੱਚੇ, ਕਦੇ ਉੱਚੇ ਕਰਮ ਕਰਕੇ ਦੁਨੀਆ ਜਸ ਪਾਉਂਦੇ ਹਨ, ਕਦੇ ਨੀਚੇ ਕੰਮ ਕਰਕੇ ਨਿੰਦਿਆ ਕਰਾਉਂਦੇ ਹਨ। ਕਬ ਉੱਚੀਆਂ ਜੂਨਾਂ ਨੂੰ ਪ੍ਰਾਪਤ ਹੋ ਕੇ ਦੇਵਦੇਹੀ ਨੂੰ ਪਾ ਲੈਂਦੇ ਹੈ, ਕਦੇ ਨੀਚੇ ਕਰਮ ਕਰਕੇ ਜਿਵੇਂ ਨੌਖ ਰਾਜੇ ਨੇ ਸਚੀ ਦਾ ਸੱਪ ਤੋੜਨਾ ਚਾਹੇ ਸੱਪ ਬਣ ਕੇ ਡਿੱਗਿਆ ਸੀ, ਉਦਿਆਲਕ ਮੁਨੀ ਦੇ ਸਰਾਫ ਕਰਕੇ। ਦਸਮ ਜੀ ਨੇ ਲਿਖਿਆ ਹੈ, ਵਿਸ਼ਨੂੰ ਪੁਰਾਣ 'ਚ ਲਿਖਿਆ ਹੋਇਆ ਹੈ ਕਿ ਜੜ ਭਰਤ ਨੇ ਸਰਾਪ ਦਿੱਤਾ ਸੀ, ਸੱਪ ਹੋ ਕੇ ਡਿੱਗਿਆ ਸੀ।
ਸੁਧ ਨਾ ਹੋਈਐ ਕਾਹੂ ਜਤਨਾ,
ਇਉਂ ਕਿਸੇ ਯਤਨ ਤਰੀਕਿਆਂ ਦੇ ਨਾਲ ਮਨ ਸੁੱਧ ਨਹੀਂ ਹੁੰਦਾ ਉਹਨਾਂ ਜੀਆਂ ਦਾ।
ਓੜਕ ਕੋ ਨਾ ਪਹੂਚੇ।
ਓੜਕ ਸਿਰੇ ਮੋਖ ਦਰਜੇ ਤੱਕ ਅਗਿਆਨੀ ਪੁਰਖ ਕੋਈ ਪਹੁੰਚ ਨਹੀਂ ਸਕਦਾ, ਸਿਰਾ ਨਹੀਂ ਪਾ ਸਕਦਾ ਆਪਦਾ ਸੱਚੇ ਪਾਤਸ਼ਾਹ। ਓੜਕ ਨੂੰ ਤੇਰੇ ਸਰੂਪ ਨੂੰ ਨਹੀਂ ਪਹੁੰਚਦੇ ਅਗਿਆਨੀ ਜਿੰਨੇ ਜੀ ਜੰਤ ਹਨ।
ਮੇਰੇ ਮਨ ਸਾਧ ਸਰਣ ਛੁਟਕਾਰਾ,
ਇਹ ਮੇਰੇ ਪਿਆਰੇ ਮਨਾ, ਇਹ ਦੁਨੀਆ ਦੀਆਂ ਜੂਨਾਂ ਦਾ ਵੀ ਓੜਕ ਨਹੀਂ ਆਉਂਦਾ, ਏਡਾ ਪਸਾਰਾ ਹੈ। ਓਨੀ 84 ਲੱਖ ਭੋਗਣ ਵਾਲੀ ਬਣੀ ਰਹਿੰਦੀ ਹੈ। ਸਾਧ ਸੰਗਤ ਦੀ ਸ਼ਰਨ ਪੈ ਕੇ ਜੰਮਣ ਮਰਨ ਤੋਂ ਛੁਟਕਾਰਾ ਹੁੰਦਾ ਹੈ।
ਬਿਨ ਗੁਰ ਪੂਰੇ ਜਨਮ ਮਰਨ ਨਾ ਰਹੀ।
ਸਾਧ ਸੰਗਤ ਚੋਂ ਪਤਾ ਲੱਗਦਾ ਕਿ ਗੁਰੂ ਸਾਹਿਬ ਜੀ ਜੰਮਣ ਮਰਨ ਮੇਟਣ ਵਾਲੇ ਹੈ। ਬਿਨਾਂ ਸਤਿਗੁਰੂ ਪੂਰਿਆਂ ਦੀ ਸ਼ਰਨ ਪਿਆ ਤੋਂ ਕੱਚਿਆਂ ਦੀ ਸ਼ਰਨ ਪੈਣੇ ਕਰ ਕਾਚੇ ਗੁਰ ਤੇ ਮੁਕਤ ਨਾ ਹੁਆ, ਜੰਮਣ ਮਰਨ ਤੋਂ ਰਹਿਤ ਨਹੀਂ ਹੋ ਸਕੀਦਾ।
ਫਿਰ ਆਵਤ ਬਾਰੋ ਬਾਰਾ।
ਇਹ 84 ਦੇ ਫੇਰ ਵਿੱਚ ਵਾਰ-ਵਾਰ ਪੁਨ੍ਹਾਂ ਪੁਨ੍ਹਾਂ ਆਉਂਦਾ ਜਾਂਦਾ ਹੈ। ਇੱਕ ਇੱਕ ਦਿਹਾੜੀ 'ਚ ਕਈ ਇਹੀਆਂ ਜਿਹੀਆਂ ਜੂਨਾਂ ਜਿਹੜੀਆਂ ਮਰ ਮਰ ਕੇ ਕਈ ਉਹ ਜੰਮ ਜੰਮ ਕੇ ਮਰ ਜਾਂਦੀਆਂ ਹਨ।
ਰਹਾਉ ਉਹ ਜੋ ਭਰਮ,
ਜੂਨਾਂ ਰੂਪੀ 12 ਵਾਰਾਂ 'ਚ ਪੁਨ੍ਹਾਂ ਪੁਨ੍ਹਾਂ ਆਉਂਦਾ ਜਾਂਦਾ ਰਹਿੰਦਾ ਹੈ।
ਰਹਾਉ ਉਹ ਜੋ ਭਰਮ ਭੁਲਾਵਾ ਕਹੀਅਤ।
ਉਹ ਜਿਹੜਾ ਅਗਿਆਨ ਕਰਕੇ ਭਰਮ ਹੈ ਤੇ ਅਗਿਆਨ ਕਰਕੇ ਭੁਲਾਵਾ ਪਿਆ ਕਹੀਦਾ, ਅਵਰਨ ਦੇ ਪਰਦੇ ਕਰਕੇ ਭੁਲੇਖਾ ਪੈਂਦਾ ਹੈ।
ਤਿਨ ਮਹਿ ਉਰਝਿਓ ਸਗਲ ਸੰਸਾਰਾ।
ਉਸ ਅਵਰਨ ਦੇ ਪਰਦੇ ਵਿੱਚ ਅਤੇ ਵਿਖੇਪ ਸ਼ਕਤੀ ਵਿੱਚ ਸਾਰਾ ਸੰਸਾਰ ਉਲਝਿਆ ਪਿਆ, ਫਸਿਆ ਪਿਆ ਹੈ।
ਪੂਰਨ ਭਗਤ ਪੁਰਖ ਸੁਆਮੀ ਕਾ,
ਕੋਈ ਪੂਰਨ ਪੁਰਖ ਜੋ ਪਰਮੇਸ਼ਵਰ ਹੈ, ਉਹ ਸੁਆਮੀ ਦਾ ਪੂਰਨ ਭਗਤ ਕੋਈ ਕੋਈ ਹੈ ਕਰੋੜਾਂ ਵਿੱਚੋਂ।
ਸਰਬ ਥੋਕ ਤੇ ਨਿਆਰਾ।
ਉਹ ਚਾਹੇ ਜਿੰਨੀਆਂ ਮੁਕਤੀਆਂ ਵੀ ਹੈ, ਚਾਹੇ ਸਵਰਗ ਦੇ ਸੁੱਖ ਹੈ, ਬਕੁੰਠ ਦੇ ਸੁੱਖ ਹੈ ਅਤੇ ਬ੍ਰਹਮ ਲੋਕ ਦੇ ਸੁੱਖ ਹੈ, ਸਾਰਿਆਂ ਥੋਕ ਪਦਾਰਥਾਂ ਤੋਂ ਬਿਰਤੀ ਨੂੰ ਨਿਆਰਾ ਕੀਤਾ ਹੈ ਉਹਨੇ। ਉਹ ਪਰਮੇਸ਼ਰ 'ਚ ਜੁੜਿਆ ਰਹਿੰਦਾ ਹੈ।
ਨਿੰਦੋ ਨਾਹੀ ਕਾਹੂ ਬਾਤੈ,
ਇਹ ਜਿਹੜੇ ਮਹਾਂਪੁਰਖ ਹੈ, ਉਹਨਾਂ ਨੂੰ ਕਿਸੇ ਗੱਲ ਵੱਲੋਂ ਨਿੰਦਾ ਨਾ ਕਰੋ ਵੀ ਉਹਨਾਂ ਕੋਲੇ ਪਦਾਰਥ ਨਹੀਂ ਜਾਂ ਉਹਨਾਂ ਕੋਲੇ ਸ਼ਕਤੀ ਨਹੀਂ। ਇਹ ਕਿਸੇ ਗੱਲ ਕਰਕੇ ਨਿੰਦਣੇ ਯੋਗ ਨਹੀਂ, ਸਾਰਿਆਂ ਪਦਾਰਥਾਂ ਦੇ ਮਾਲਕ ਹੈ ਉਹ।
ਇਹੋ ਖਸਮ ਕਾ ਕੀਆ।
ਇਹ ਜਿਹੜਾ ਐਸਾ ਭਗਤ ਹੈ, ਖਸਮ ਨੇ ਆਪ ਦਾ ਬਣਾ ਲਿਆ ਹੈ। ਵਾਹਿਗੁਰੂ ਨੇ ਜਿਹੜਾ ਆਪ ਦਾ ਬਣਾ ਲਿਆ ਹੈ, ਉਹਨੂੰ ਕਿਸੇ ਗੱਲ ਕਰਕੇ ਪਦਾਰਥ ਕਰਕੇ ਨਿੰਦਣਾ ਨਹੀਂ ਚਾਹੀਦਾ ਵੀ ਇਹ ਪਦਾਰਥ ਦੀ ਥੋੜਾ ਇਹਦੇ ਕੋਲੇ, ਜੇ ਉਹ ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ, ਇਹੋ ਜਿਹਾ ਵੀ ਹੈ ਤਾਂ ਵੀ ਰਾਜਾ ਸੋਲੀ ਸ੍ਰਿਸ਼ਟ ਦਾ ਹੈ। ਸੋ ਕਿਸੇ ਗੱਲ ਕਰਕੇ ਨਿੰਦਣੇ ਯੋਗ ਨਹੀਂ, ਜਿਹੜਾ ਖਸਮ ਨੇ ਆਪਣਾ ਕਰ ਲਿਆ ਹੈ, ਬਣਾ ਲਿਆ ਹੈ ਮਾਲਕ ਨੇ।
ਜਾ ਕਉ ਕਿਰਪਾ ਕਰੀ ਪ੍ਰਭ ਮੇਰੈ,
ਮੇਰੇ ਵਾਹਿਗੁਰੂ ਨੇ ਜਿਨ੍ਹਾਂ ਉੱਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ,
ਮਿਲ ਸਾਧ ਸੰਗਤ ਨਾਉ ਲੀਆ।
ਉਹਨਾਂ ਨੂੰ ਮਹਾਰਾਜ ਦੀ ਸਾਧ ਸੰਗਤ ਨਾਲ ਮਿਲ ਕੇ ਪਰਮੇਸ਼ਰ ਦੇ ਨਾਮ ਦਾ ਉਚਾਰਨ ਕੀਤਾ ਹੈ।
ਪਾਰ ਬ੍ਰਹਮ ਪਰਮੇਸ਼ਰ ਸਤਿਗੁਰ,
ਪਾਪਾਂ ਗੁਨਾਹ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਪਰਮੇਸ਼ਰ ਦੀ ਭੂਤੀ ਵਾਲਾ ਹੈ, ਸਤਿਗੁਰੂ ਰੂਪ ਆਪ ਹੈ, ਸਾਰਿਆਂ ਦਾ ਉਧਾਰ ਕਰਨ ਵਾਲਾ ਪਰਮੇਸ਼ਰ ਹੈ।
ਸਭਨਾ ਕਰਤ ਉਧਾਰਾ।
ਸਤਿਗੁਰੂ ਵੀ ਉਹਦਾ ਇਵੇਂ ਨਾਮ ਹੀ ਹੈ ਜਿਵੇਂ ਹੋਰ ਨਾਮ ਹੈ।
ਕਹੋ ਨਾਨਕ ਗੁਰ ਬਿਨ ਨਹੀਂ ਤਰੀਐ,
ਸਤਿਗੁਰੂ ਜੀ ਕਹਿੰਦੇ ਨੇ ਗੁਰੂ ਸਾਹਿਬ ਤੋਂ ਬਗੈਰ ਤਰੀਦਾ ਨਹੀਂ, ਸੰਸਾਰ ਤੋਂ ਮੁਕਤ ਨਹੀਂ ਹੋਈਦਾ।
ਇਹੋ ਪੂਰਨ ਤਤ ਵਿਚਾਰਾ।
ਇਹ ਪੂਰਨ ਸਾਰਿਆਂ ਵੇਦਾਂ, ਸ਼ਾਸਤਰਾਂ, ਸਿਮਰਤੀਆਂ, ਪੁਰਾਣਾਂ ਦੁਆਰਾ ਤੇ ਮਹਾਂਪੁਰਖਾਂ ਦੁਆਰਾ ਆਪਣੇ ਅਨੁਭਵ ਦੁਆਰਾ ਪੂਰਨ ਤੱਤ ਸਿਧਾਂਤ ਨੂੰ ਵਿਚਾਰ ਕੇ ਕਥਨ ਕੀਤਾ ਹੈ।